ਸਾਥੀਓ, ਇੱਕ ਤਾਂ ਇਹ ਹੈ ਵੀ ਜਿਹੜਾ ਤੁਹਾਡਾ ਅੱਜ ਪਾਰਟਿਕੂਲਰ ਅੱਜ ਦੇ ਦਿਨ ਦਾ ਮਸਲਾ, ਉਹਦੇ 'ਚ ਤੁਹਾਡੇ ਆਪਣੇ ਜਿੰਨੇ ਬੁਆਏਜ਼ ਹੋਸਟਲ ਉਹਨਾਂ ਦੇ ਵਾਰਡਨ ਇਕੱਠੇ ਖੜੇ ਆ ਉੱਧਰ ਪਿੱਛੇ, ਤੁਹਾਡੇ ਵਾਲੇ ਹੋਸਟਲ ਦੇ ਵੀ ਆ। ਉਹਨਾਂ ਨੇ ਹੁਣ ਸਾਨੂੰ ਬੁਲਾ ਕੇ ਇਹ ਗੱਲ ਕਹੀ ਹੈ ਕਿ ਪਾਣੀ ਜਿਹੜਾ ਹੈਗਾ ਤੁਹਾਡਾ ਚੱਲ ਪਿਆ ਹੈਗਾ। ਕੁਝ ਸਾਡੇ ਕੋਲ ਪੁਲਿਸ ਪ੍ਰਸ਼ਾਸਨ ਦੇ ਸਾਥੀ ਇੱਥੇ ਆਏ ਆ, ਡਿਊਟੀ ਤੇ ਆ, ਉਹਨਾਂ ਨੇ ਇਹੀ ਗੱਲ ਕਰੀ ਆ ਉਹਨਾਂ ਦੇ ਬਿਹਾਫ ਤੇ ਕਿ ਪਾਣੀ ਜਿਹੜਾ ਹੈਗਾ ਉਹ ਚੱਲ ਪਿਆ। ਪਰ ਅਸੀਂ ਤੁਹਾਡੇ ਹੀ ਹੋਸਟਲ ਦੇ ਕੁਝ ਆਪਣੇ ਸਾਥੀ ਆ ਜਿਨ੍ਹਾਂ ਨੂੰ ਭੇਜਿਆ ਹੈਗਾ ਵੀ ਚੈੱਕ ਕਰ ਲਓ ਇੱਕ ਵਾਰੀ ਜਾ ਕੇ। ਅਗਲੀ ਗੱਲ ਇਹ ਆ, ਤੁਹਾਡੇ ਚੋਂ ਬਹੁਤ ਸਾਰੇ ਨਵੇਂ ਦੋਸਤ ਹੋਣਗੇ। ਅੱਜ ਤੋਂ ਪਹਿਲਾਂ, ਪਿਛਲੇ ਸਾਲ ਤੋਂ ਪਹਿਲਾਂ ਇਸ ਯੂਨੀਵਰਸਿਟੀ ਨੂੰ ਸਿਰਫ 150 ਕਰੋੜ ਰੁਪਇਆ ਗ੍ਰਾਂਟ ਮਿਲਦੀ ਹੁੰਦੀ ਸੀ ਸਰਕਾਰ ਵੱਲੋਂ। 14,000 ਵਿਦਿਆਰਥੀ ਪੜ੍ਹਦਾ ਹੋਵੇ ਔਰ ਸਾਰਿਆਂ ਨਾਲੋਂ ਵੱਧ ਫੀਸ ਜੇ ਕੋਈ ਦਿੰਦਾ ਤਾਂ ਇੰਜੀਨੀਅਰਿੰਗ ਕਾਲਜ ਦਿੰਦਾ। ਯੂਕੋ ਡਿਪਾਰਟਮੈਂਟ ਆ ਜਿਹੜਾ, ਉਹ ਫੀਸ ਪੇ ਕਰਦਾ ਸਭ ਤੋਂ ਜ਼ਿਆਦਾ। ਤੁਹਾਡੀ ਤਾਂ ਸਿਕਿਉਰਿਟੀ ਹੈ ਨਾ ਜਿਹੜੀ ਰਿਫੰਡੇਬਲ ਸਿਕਿਉਰਿਟੀ ਹੁੰਦੀ ਆ, ਉਹਦਾ ਅਮਾਉਂਟ ਹੀ ਇੰਨਾ ਬਣ ਜਾਂਦਾ ਕਿ ਉਹ ਵੀ ਇਹਨਾਂ ਕੋਲੇ ਇੰਨੀ ਜਮ੍ਹਾਂ ਪਈ ਆ, ਉਹ ਵਾਪਸ ਨਹੀਂ ਮੁੜਦੀ ਛੇਤੀ ਕਿਤੇ। ਪਲੇਸਮੈਂਟ ਦੇ ਇਸ਼ੂ ਆ, ਉਹ ਇਹਨਾਂ ਤੋਂ ਹੋਈ ਨਹੀਂ ਕਦੇ। ਵਰਕਸ਼ਾਪ ਦੇ ਵਿੱਚ ਇਹਨਾਂ ਕੋਲੇ ਅਪਡੇਟ ਇੰਸਟਰੂਮੈਂਟ ਨਹੀਂ ਹੈਗੇ। ਇਹਨਾਂ ਸਾਰੀਆਂ ਗੱਲਾਂ ਤੇ ਅਸੀਂ ਫਾਈਟ ਕਰਦੇ ਰਹੇ ਆ। ਪਿਛਲੇ ਸਾਲ ਇੱਥੇ ਹੀ ਟੈਂਟ ਲੱਗ ਕੇ 40 ਦਿਨ ਦਾ ਪੱਕਾ ਮੋਰਚਾ ਲੱਗਿਆ, ਜਿਹਦੇ 'ਚ ਟੀਚਰ ਵੀ ਸੀ ਤੇ ਨਾਨ ਟੀਚਿੰਗ ਵੀ ਸੀ। ਜਿਹੜੇ ਬੰਦਿਆਂ ਦੀਆਂ ਤਨਖਾਹਾਂ ਲਈ, ਜਿਹੜੇ ਬੰਦੇ ਨਾਨ ਟੀਚਿੰਗ ਵਾਲਿਆਂ ਲਈ ਜਿਹੜੇ ਅੱਜ ਕੁਰਸੀਆਂ ਤੇ ਬੈਠੇ ਆ, ਤਾਂ ਕਿ ਉਹਨਾਂ ਦੀਆਂ ਤਨਖਾਹਾਂ ਟਾਈਮ ਤੇ ਪੈਣ ਤੇ ਵਿਦਿਆਰਥੀਆਂ ਦੀਆਂ ਸਹੂਲਤਾਂ ਸਹੀ ਮਿਲਣ, ਵਿਦਿਆਰਥੀਆਂ ਨੇ ਇਕੱਠ ਕਰਕੇ ਧਰਨਾ ਲਾਇਆ, 40 ਦਿਨ ਚਲਾਇਆ ਔਰ ਪੰਜਾਬ ਸਰਕਾਰ ਨੂੰ ਇਸ ਗੱਲ ਤੇ ਲਿਆਂਦਾ ਕਿ ਮਹੀਨੇ ਦੀ 30 ਕਰੋੜ ਰੁਪਈਆ, ਯਾਨੀ ਕਿ 360 ਕਰੋੜ ਰੁਪਈਆ ਘੱਟੋ ਘੱਟ ਦਿੱਤਾ ਜਾਵੇ। ਔਰ ਤੁਸੀਂ ਇਹ ਇਕੱਲੀ ਯੂਨੀਵਰਸਿਟੀ ਹੈ ਪੂਰੇ ਪੂਰੇ ਇੰਡੀਆ ਦੀ, ਪੂਰੇ ਇੰਡੀਆ ਦੀ ਪਹਿਲੀ ਉਦਾਹਰਨ ਹੈ ਜਿਹਨੇ ਬਜਟ ਦੇ ਉੱਤੇ ਫਾਈਟ ਕਰਕੇ ਬਜਟ ਹੈ ਜਿਹੜਾ ਉਹ ਦੁੱਗਣਾ ਕਰਾਇਆ ਹੋਵੇ। ਇਸ ਵਾਰੀ ਸਾਡਾ ਬਜਟ 375 ਕਰੋੜ ਰੁਪਈਆ ਲਿਆ ਹੋਵੇ। 3 ਕਰੋੜ ਰੁਪਈਆ ਕੁੜੀਆਂ ਦੇ ਹੋਸਟਲ ਵਾਸਤੇ ਅਸੀਂ ਫਾਈਟ ਕਰਕੇ ਦੁਬਾਰੇ ਬਜਟ ਦੇ ਵਿੱਚ ਐਲੋਕੇਟ ਕਰਾਇਆ। ਮਾਤਾ ਤ੍ਰਿਪਤਾ ਹੋਸਟਲ ਬਣਨਾ, ਜਿਹਦੀ ਮੈਜ਼ਰਮੈਂਟ ਹੋਈ ਹੋਈ ਆ। ਔਰ ਇਹਨਾਂ ਲੋਕਾਂ ਦੀ ਨਲਾਇਕੀ ਕਰਕੇ 12 ਕਰੋੜ ਰੁਪਈਆ ਲਿਆ ਗਿਆ ਸੀ ਸਟੂਡੈਂਟਸ ਵੱਲੋਂ ਫਾਈਟ ਕਰਕੇ। ਔਰ ਇਹਨਾਂ ਦੀ ਨਲਾਇਕੀ ਕਰਕੇ ਰੋਜ਼ ਨਹੀਂ ਜਿਹੜੀ ਫਾਈਲ ਤੁਹਾਡੀ ਤੋਰਤੀ, ਉਹ ਫਾਈਲ ਉਧਰ ਚਲੀ ਗਈ। ਅਸੀਂ ਇੱਕ ਵਾਰੀ ਇੱਕ ਫਾਈਲ ਦਾ ਰੂਟ ਟਰੇਸ ਕਰਕੇ ਦੇਖਿਆ, ਕਿ ਮੰਨ ਲਓ ਆਪਾਂ ਕੋਈ ਸਹੂਲਤ ਲਈ ਲੜਦੇ ਆ, ਉਹ ਫਾਈਲ ਕਿੰਨੇ ਅਧਿਕਾਰੀਆਂ ਕੋਲੇ ਜਾਂਦੀ ਆ। ਤੁਸੀਂ ਹੈਰਾਨ ਹੋਵੋਗੇ, ਇੱਕ ਫਾਈਲ 20 ਤੋਂ 22 23 ਥਾਵਾਂ ਤੇ ਘੁੰਮੀ ਜਾ ਕੇ, ਔਰ ਉਹਨੂੰ ਓਨੇ ਹੀ ਮਹੀਨੇ ਲੱਗ ਗਏ। ਇੱਕ ਅਧਿਕਾਰੀ ਕੋਲੇ ਮਹੀਨਾ ਮਹੀਨਾ ਪਈ ਰਹਿੰਦੀ ਆ, ਔਰ ਇਹਨਾਂ ਦੀ ਨਲਾਇਕੀ ਕਰਕੇ ਉਹ 12 ਕਰੋੜ ਰੁਪਇਆ ਬਿਨਾਂ ਖਰਚਾ ਵਾਪਸ ਚਲਿਆ ਗਿਆ। ਹੁਣ ਉਹਦੇ ਤੇ ਪਿਛਲੇ ਸਾਲ ਫਾਈਟ ਸੀ ਕਿ ਉਹਨੂੰ ਲਾਗੂ ਕਰੋ, ਔਰ ਕੁੜੀਆਂ ਨੂੰ ਵਿਚਾਰੀਆਂ ਨੂੰ ਹੋਸਟਲ ਨਹੀਂ ਮਿਲ ਰਿਹਾ। ਇੱਕ ਰੂਮ 'ਚ ਤਿੰਨ ਤਿੰਨ ਚਾਰ ਚਾਰ ਕੁੜੀਆਂ ਨੂੰ ਧੱਕੇ ਨਾਲ ਇਹਨਾਂ ਨੇ ਅਲਾਟ ਕੀਤੇ ਹੋਏ ਆ, ਉਹਨਾਂ ਦੀ ਬੁਰੀ ਹਾਲਤ ਆ। ਇਹੀ ਉਹ ਬਾਹਰ ਪੀਜੀ ਦੇ ਵਿੱਚ 5-5 6-6 ਹਜ਼ਾਰ ਰੁਪਇਆ ਉਹਨਾਂ ਨੂੰ ਪੈਂਦਾ। ਬਹੁਤ ਵਿਦਿਆਰਥੀ ਉਹ ਆ ਜਿਹੜੇ ਮੈਸ ਦਾ ਬਿੱਲ ਤੱਕ ਨਹੀਂ ਪੇ ਕਰ ਸਕਦੇ। ਹੁਣ ਇਹ ਸਾਰਾ ਕੁਝ ਹੋਣ ਦੇ ਬਾਵਜੂਦ ਅੱਜ ਯੂਨੀਵਰਸਿਟੀ ਲਵਾਰਸ ਆ ਆਪਣੀ ਬਿਲਕੁਲ। ਇੱਥੋਂ ਦਾ ਵੀਸੀ ਹੈ ਹਾਇਰ ਐਜੂਕੇਸ਼ਨ ਦਾ ਸਭ ਤੋਂ ਵੱਡਾ ਅਫਸਰ, ਉੱਚ ਸਿੱਖਿਆ ਦਾ ਸੈਕਟਰੀ ਹੁੰਦਾ, ਆਈਐਸ ਅਫਸਰ ਹੁੰਦਾ ਉਹ। ਉਹਨੂੰ ਪੰਜਾਬ ਸਰਕਾਰ ਨੇ 6 ਡਿਪਾਰਟਮੈਂਟ ਦਿੱਤੇ ਹੋਏ ਆ। ਇਦੂੰ ਨਿਕੰਮਾ ਭਗਵੰਤ ਮਾਨ ਆ ਵੀ ਤੈਨੂੰ ਕੋਈ ਹੋਰ ਬੰਦਾ ਹੀ ਨਹੀਂ ਦਿਖਿਆ। ਹੁਣ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਅਹੁਦਾ ਵੀ ਉਹਨੂੰ ਹੋਰ ਦੇ ਦਿੱਤਾ ਹੈਗਾ, ਸਾਡਾ ਵੀਸੀ ਲਾਇਆ ਹੋਇਆ ਉਹਨੂੰ। ਔਰ ਉਹ ਬੰਦਾ ਪਿਛਲੇ 1.5 ਮਹੀਨੇ ਤੋਂ ਯੂਨੀਵਰਸਿਟੀ 'ਚ ਪੈਰ ਨਹੀਂ ਪਾਇਆ ਉਹਨੇ। ਉਹਨੂੰ ਪਤਾ ਜਿੱਥੇ ਪੈਰ ਪੈ ਗਿਆ ਤੇ ਤੈਨੂੰ ਘੇਰ ਲੈਣਾ ਇੱਥੋਂ ਦੇ ਵਿਦਿਆਰਥੀਆਂ ਨੇ। ਜਾਂ ਤਾਂ ਉਹ ਬੰਦਾ 2 ਦਿਨ ਇੱਥੇ ਬੈਠੇ ਆ ਕੇ ਕਿ ਫਾਈਲਾਂ ਜਿਹੜੀਆਂ ਸਾਈਨ ਕਰਨੀਆਂ, ਐਡੇ ਐਡੇ ਢੇਰ ਲੱਗੇ ਹੋਏ ਆ ਡੀਨ ਦੇ ਦਫ਼ਤਰ ਤੇ, ਪ੍ਰੋਵੋਸਟ ਦੇ ਦਫ਼ਤਰ ਤੇ, ਜੇਈ ਦੇ, ਐਕਸੀਅਨ ਦੇ, ਰਜਿਸਟਰਾਰ ਦੇ, ਇੱਥੇ ਕੋਈ ਵਾਲੀ ਵਾਰਸ ਹੀ ਨਹੀਂ ਹੈਗਾ। ਦੂਜੀ ਗੱਲ ਹੈ, ਆਪਾਂ ਜਿਹੜੀ ਅਗਲੀ ਲੜਾਈ ਆ 11 ਤਰੀਕ ਨੂੰ ਅਸੀਂ ਸਾਰੀ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੇ ਬਾਹਰ ਨਿਕਲ ਕੇ ਯੂਨੀਵਰਸਿਟੀ ਅਸੀਂ ਬੰਦ ਕਰ ਦੇਣੀ, ਇਹਨਾਂ ਨੂੰ ਚੇਤਾਵਨੀ ਦਿੰਦੇ ਆ। ਇਹ ਗੱਲ ਸਾਫ਼ ਆ। ਔਰ ਜਿਹੜਾ ਕਈਆਂ ਨੂੰ ਲੱਗਦਾ ਨਾ ਕਿ ਜੀ ਐਸਡੀਓ ਦਾ ਨਹੀਂ ਹੁੰਦਾ, ਇਹ ਡੀਨ ਦਾ ਇਸ਼ੂ ਹੈ, ਫਲਾਨੇ ਦਾ ਇਸ਼ੂ ਹੈ, ਧੀਕੜੇ ਦਾ, ਇਹ ਸਾਰੇ ਚੇਅਰ ਤੇ ਬੈਠੇ ਬੰਦਿਆਂ ਦਾ ਇਸ਼ੂ ਹੈ। ਅਸੀਂ ਕਿਸੇ ਨੂੰ ਨਹੀਂ ਬਖਸ਼ਣਾ ਫਿਰ ਇਸ ਗੱਲ ਤੇ। ਲੱਖਾਂ ਰੁਪਈਆ ਦੇ ਕੇ ਵੀ ਤੁਹਾਨੂੰ ਸਹੂਲਤ ਨਾ ਮਿਲੇ, ਇਹ ਗਲਤ ਗੱਲ ਹੈ। ਹੁਣ ਅੱਜ ਤੁਸੀਂ ਗੇਟ ਤੱਕ ਆਏ ਹੋ, ਅੱਜ ਦਾ ਤੁਹਾਡਾ ਮੁੱਦਾ ਹੱਲ ਹੋ ਗਿਆ। ਜਿਹੜੀ ਟੀਮ ਹੋਸਟਲ 'ਚ ਭੇਜੀ ਸੀ, ਆ ਸਾਡੇ ਸਾਥੀਆਂ ਨੇ ਹੁਣੇ ਦੱਸਿਆ, ਮੈਂ ਉਹ ਗੱਲ ਰਿਪੀਟ ਕਰਨ ਲੱਗਿਆ, ਉਹ ਮੈਨੂੰ ਦੱਸ ਗਿਆ ਕੰਨ 'ਚ ਆ ਕੇ ਕਿ ਹੋਸਟਲ 'ਚ ਪਾਣੀ ਜਿਹੜਾ ਹੈਗਾ ਉਹ ਚੱਲ ਪਿਆ। ਇਹ ਤੁਹਾਡੇ ਅੱਜ ਦੇ ਸੰਘਰਸ਼ ਦੀ ਜਿੱਤ ਆ ਕਿ ਇੰਨਾ ਕਰਨ ਨਾਲ ਅੱਜ ਰਾਤ ਨੂੰ ਵੀ ਹੁਣ ਇਹਨਾਂ ਨੂੰ ਕੰਮ ਕਰਨਾ ਪਿਆ।
ਲੜੇ ਆ ਵੀ ਲੜੇ ਆ, ਜਿੱਤੇ ਆ ਵੀ ਜਿੱਤੇ ਆ, ਲੜੇ ਆ ਵੀ ਲੜੇ ਆ, ਜਿੱਤੇ ਆ ਵੀ ਜਿੱਤੇ ਆ। ਵਿਦਿਆਰਥੀ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ।
ਪਾਣੀ ਚੱਲ ਪਿਆ ਵੀ ਜਿਹੜੀ ਟੀਮ ਗਈ ਸੀ, ਠੀਕ ਹੈ ਗੱਲ ਇਹ? ਠੀਕ ਹੈ ਵੀ ਇਹ ਗਏ ਸੀ, ਪਾਣੀ ਚੱਲ ਪਿਆ ਹੈਗਾ ਪੀਣ ਵਾਲਾ ਪਾਣੀ ਅੱਜ ਚੱਲ ਪਿਆ ਹੈਗਾ।
ਆ ਜਿਹੜਾ ਤੁਸੀਂ ਰੰਗ ਦਿਖਾਇਆ ਤਾਂ ਚੱਲ ਪਿਆ ਕਿਵੇਂ?
ਫਿਰ ਅੰਦਰ ਪਾਣੀ ਕਿਉਂ ਨਹੀਂ ਆਇਆ?
ਸਵਾਲ ਇਹੀ ਆ, ਅਸੀਂ ਤੁਹਾਨੂੰ ਇੱਥੇ ਤੱਕ ਤਾਂ ਹੀ ਕਿਹਾ ਉਹਨੇ ਕਿ ਇਹੀ ਤਾਂ ਪੁੱਛਣਾ ਕਿ ਜਦੋਂ ਰੌਲਾ ਪੈ ਜਾਂਦਾ ਉਦੋਂ ਕਿਵੇਂ ਚੱਲ ਪੈਂਦਾ, ਫਿਰ ਰੂਟੀਨ 'ਚ ਕਿਉਂ ਨਹੀਂ ਕੰਮ ਹੁੰਦੇ? ਕਿਉਂ? ਕਈ ਵਾਰੀ ਨਾ ਕਿਸੇ ਬੰਦੇ ਨੂੰ ਆਦਤ ਹੋ ਜਾਂਦੀ ਆ ਕਿ ਉਹ ਜੁੱਤੀ ਖਾਧੇ ਬਿਨਾਂ ਉਹਦੇ ਰੋਟੀ ਪਚਣੋਂ ਹਟ ਜਾਂਦੀ ਹੈ। ਇੱਥੇ ਆਦਤ ਆ ਕਈਆਂ ਨੂੰ, ਕਈ ਸਾਡੇ 'ਚ ਵੀ ਹੁੰਦੇ ਆ ਵਿਦਿਆਰਥੀਆਂ 'ਚ, ਕਈਆਂ ਨੂੰ ਚੇਲੇ ਚਾਟੜੇ ਬਣਨ ਦੀ ਬੜੀ ਆਦਤ ਹੁੰਦੀ ਆ। ਉਹ ਕਦੇ ਡੀਨ ਦੀ ਕੁੱਛੜ 'ਚ ਬੈਠਣਗੇ ਜਾ ਕੇ, ਕਦੇ ਵਾਰਡਨ ਦੀ ਕੁੱਛੜ 'ਚ ਬਈ, ਇਹੋ ਜਿਹੇ ਵੀ ਹੁੰਦੇ ਆ ਵੀ ਤੁਸੀਂ ਇੱਥੇ ਪੜ੍ਹਨ ਆਏ ਹੋ ਤੇ ਸਾਰਾ ਦਿਨ ਲੋਕਾਂ ਦੀਆਂ ਰੋਟੀਆਂ ਹੀ ਗਿਣੀ ਜਾਣਗੇ ਵੀ ਇਹ ਕਿੰਨੀਆਂ ਖਾ ਗਿਆ, ਆਹ ਮੇਰਾ ਕੀ ਰਹਿ ਗਿਆ, ਇਹਦਾ ਕੀ ਆ। ਇਹੋ ਜਿਹੇ ਬੰਦਿਆਂ ਦਾ ਸਾਡਾ ਤਜਰਬਾ ਹੈ ਇਸ ਗੱਲ ਦਾ। ਇਸ ਚੀਜ਼ ਦੇ ਨਾਲ ਬੰਦਾ ਕੋਈ ਇੰਜੀਨੀਅਰ ਨਹੀਂ ਬਣ ਜਾਂਦਾ। ਤੁਸੀਂ ਇੰਜੀਨੀਅਰ ਬਣਨ ਆਏ ਹੋ, ਕੋਈ ਇੱਥੇ ਸਾਇੰਸ ਵਾਲੇ ਬੈਠੇ ਹੋਣੇ ਆ, ਤੁਸੀਂ ਸਾਇੰਟਿਸਟ ਤਾਂ ਬੜੀ ਵੱਡੀ ਗੱਲ ਆ, ਤੁਸੀਂ ਘੱਟੋ ਘੱਟ ਆਪਦੀ ਲੈਬ ਦੇ ਵਿੱਚ ਘੱਟੋ ਘੱਟ ਅਸੀਂ ਬੇਸਿਕ ਤਾਂ ਇੱਥੋਂ ਸਿੱਖ ਕੇ ਜਾਣਾ। ਓਏ ਆ ਜਿਹੜਾ ਹੈਗਾ ਇੱਥੇ ਮੁਨੀਮਾਂ ਨਾਲ ਯਾਰੀਆਂ ਲਾ ਲਓ, ਉਹ ਫਲਾਣੇ ਨਾਲ ਕਲਰਕ ਨਾਲ ਲਾ ਲਓ, ਉੱਥੇ ਪੀਐਨ ਨਾਲ ਲਾ ਲਓ, ਉਹ ਵਾਰਡਨ ਨਾਲ ਲਾ ਲਓ, ਵੀਸੀ ਨਾਲ ਲਾ ਲਓ। ਇੱਥੇ ਪ੍ਰੋਫੈਸਰਾਂ 'ਚ ਵੀ ਇਹ ਆ। ਆ ਜਿੱਦੇ ਨਵਾਂ ਵੀਸੀ ਆ ਗਿਆ, ਤੁਸੀਂ ਇੱਕ ਗੱਲ ਮੇਰੀ ਯਾਦ ਰੱਖਿਓ, ਹੁਣ ਕੋਈ ਦੀਂਹਦਾ ਨਹੀਂ ਨਾ ਕੋਈ ਵੀ ਪ੍ਰੋਫੈਸਰ, ਕੋਈ ਨਹੀਂ ਦਿਖੂਗਾ ਤੁਹਾਡੇ ਕੰਮ ਦੇ ਵਿੱਚ ਆਉਂਦਾ। ਆ ਜਿੱਦੇ ਵੀਸੀ ਆ ਗਿਆ, ਵੀਸੀ ਦੇ ਦਫ਼ਤਰ ਦੀ ਅਗਲੇ ਦਿਨ ਫੋਟੋ ਦੇਖੀ ਪੈਂਦੀ, ਆਪਦੇ ਕੱਦ ਜਿੱਡੇ ਜਿੱਡੇ ਬੁੱਕੇ ਲੈ ਕੇ ਉਹਦੇ ਵਿੱਚ ਵੜਨਗੇ ਜਾ ਕੇ। ਇਸ ਲਈ ਹੱਕ ਸੱਚ ਦੀ ਲੜਾਈ ਹੈ ਇੱਥੇ। ਜੇ ਕਿਸੇ ਵਿਦਿਆਰਥੀ ਨੇ, ਤੁਹਾਨੂੰ ਕੁਝ ਗੱਲਾਂ ਤੁਹਾਡੇ ਸਟੂਡੈਂਟ ਸਾਥੀਆਂ ਨੇ ਦੱਸੀਆਂ ਕਿ ਤੁਹਾਡੇ ਹੀ ਕੋਈ ਬੰਦੇ ਉਹਨਾਂ ਨੂੰ ਕੋਈ ਲੱਗੇ ਹੋਏ ਸੀ, ਥੋੜਾ ਡਰਾਵਾ ਦੇਣ ਲੱਗੇ ਹੋਏ ਸੀ। ਇੱਕ ਗੱਲ ਮੈਂ ਇੱਥੋਂ ਸਟੇਜ ਤੋਂ ਐਲਾਨ ਕਰ ਦਿੰਦੇ ਆ, ਚਾਹੇ ਕੋਈ ਧਿਰ ਹੋਵੇ, ਚਾਹੇ ਕੋਈ ਵਿਦਿਆਰਥੀ ਹੋਵੇ, ਚਾਹੇ ਕੋਈ ਗਰੁੱਪ ਹੋਵੇ, ਚਾਹੇ ਅਥਾਰਟੀ ਦਾ ਹੋਵੇ, ਚਾਹੇ ਗੈਂਗ ਹੋਵੇ ਕੋਈ, ਇੱਕ ਗੱਲ ਪੱਲੇ ਬੰਨ੍ਹ ਲਓ, ਜੇ ਕਿਸੇ ਆਮ ਵਿਦਿਆਰਥੀ ਨੂੰ ਜਾਂ ਅਗਵਾਈ ਕਰਨ ਵਾਲੇ ਵਿਦਿਆਰਥੀਆਂ ਨੂੰ ਨਜਾਇਜ਼ ਕਿਸੇ ਨੇ ਤੰਗ ਕਰਨ ਦੀ ਕੋਸ਼ਿਸ਼ ਕੀਤੀ ਤਾਂ ਅਸੀਂ ਉਹਦੇ ਨਾਲ ਹਿਸਾਬ ਗੱਲਬਾਤ ਵਾਲਾ ਨਹੀਂ ਕਰਨਾ, ਫਿਰ ਕੋਈ ਹੋਰ ਕੰਮ ਹੋਣਾ ਤੇ ਉਹਦੀ ਜ਼ਿੰਮੇਵਾਰੀ ਉਹਨਾਂ ਦੀ ਆਪਦੀ ਹੋਣੀ ਆ।
ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਇਹੋ ਜਿਹਾ ਬਹੁਤ ਕੁਝ ਇੱਥੋਂ ਦੇ ਵਿਦਿਆਰਥੀਆਂ ਨੇ ਦੇਖਿਆ ਹੋਇਆ। ਆਹ ਦਫ਼ਤਰ ਗਵਾਹ ਹੈ ਇਸ ਗੱਲ ਦਾ। ਇਹਦੇ ਇੱਕ ਪਾਸੇ ਦੀ ਡਲਾ ਵੱਜਦਾ ਸੀ ਤੇ ਦੂਜੇ ਪਾਸੇ ਨਿਕਲਦਾ ਸੀ।
ਤੇ ਟੀ ਪੁਆਇੰਟ ਉਹ ਸਾਹਮਣੇ ਆ, ਪੰਜਾਬ ਪੁਲਿਸ ਦਾ ਕਟਾਪਾ ਉੱਥੋਂ ਹੋਣ ਲੱਗਿਆ ਸੀ ਤੇ ਉਹ ਸੜਕ ਦੀਆਂ ਦੁਕਾਨਾਂ ਪਰਲੇ ਪਾਸੇ ਆ, ਉੱਥੋਂ ਤੱਕ ਹੁੰਦਾ ਗਿਆ ਜੀ। ਇਸੇ ਯੂਨੀਵਰਸਿਟੀ ਦਾ ਇਤਿਹਾਸ ਹੈ ਇਹ, 2014 ਦੀਆਂ YouTube ਤੇ ਵੀਡੀਓ ਕੱਢ ਕੇ ਦੇਖ ਲਿਓ। ਇਹ ਲਈ ਇਹ ਬਹਿਮ ਬੂਮ ਜੇ ਛੱਡ ਦਿਓ। ਇਸ ਲਈ ਸਾਥੀਓ, ਤੁਸੀਂ ਪੇ ਕਰਦੇ ਹੋ, ਤੁਹਾਡਾ ਹੱਕ ਆ, ਬਹੁਤ ਪੈਸਾ ਪੇ ਕਰਦੇ ਹੋ। ਹੋਸਟਲ ਆਪਣਾ, ਭੰਨ ਤੋੜ ਕੋਈ ਖਰਾਬੀ ਅਸੀਂ ਨਹੀਂ ਕਰਨੀ, ਸੰਭਾਲਣਾ ਵੀ ਆਪਾਂ ਹੀ ਆ। ਹਜੇ ਲਿਫਟਾਂ ਵੀ ਚਲਾਉਣੀਆਂ, ਜੇ ਨਹੀਂ ਚੱਲੀਆਂ ਤਾਂ ਉਹ ਚਲਵਾਉਣੀਆਂ। ਯੂਕੋ ਹੋਸਟਲ 'ਚ ਯੂਕੋ ਡਿਪਾਰਟਮੈਂਟ ਦੀਆਂ ਲਿਫਟਾਂ ਵੀ ਚਲਾਉਣੀਆਂ। ਸੱਤਵੀਂ ਮੰਜ਼ਿਲ ਤੇ ਜਿਹਦਾ ਕਮਰਾ, ਜੇ ਉਹ ਬੰਦਾ ਮੈਸ 'ਚ ਚਾਹ ਦਾ ਕੱਪ ਲੈਣ ਆ ਜਾਂਦਾ, ਜਾਂਦੇ ਜਾਂਦੇ ਜਿਹਦਾ ਤਾਂ ਲੈ ਜੇ, ਚਾਹ ਹੀ ਠਰ ਜਾਂਦੀ ਆ। ਤੇ ਜੇ ਦੋ ਗੇੜੇ ਲਾਉਣੇ ਪੈ ਜਾਣ ਤਾਂ ਤੀਜੇ ਗੇੜੇ 'ਚ ਬੰਦੇ ਦਾ ਕਲਾਸ ਲਾਉਣ ਜਾਣ ਨੂੰ ਜੀ ਕਰਨੋਂ ਹਟ ਜਾਂਦਾ। ਤੇ ਜੇ ਯੂਕੋ 'ਚ ਵੀ ਇਹੀ ਹਾਲ ਆ। ਇਹ ਫੈਸਿਲਿਟੀ ਸਾਡਾ ਹੱਕ ਆ ਔਰ ਅਸੀਂ ਗ੍ਰਾਂਟ ਵਧਵਾਈ ਆ, 375 ਕਰੋੜ ਤੇ ਲੈ ਕੇ ਗਏ ਆ, ਔਰ ਉਹਦੇ 'ਚ ਵਿਦਿਆਰਥੀਆਂ ਦਾ ਹੱਕ ਆ ਆਪਣੀ ਸਹੂਲਤ ਲੈਣ ਦਾ। ਇਸ ਲਈ ਇਹ ਲੜਾਈ ਕੋਈ ਕਈਆਂ ਨੂੰ ਲੱਗਦਾ ਬਈ ਇੱਕ ਦਿਨ ਦੀ ਲੜਾਈ, 2 ਦਿਨ ਦੀ ਲੜਾਈ। ਕਿਸਾਨਾਂ ਨੇ ਕਿਸਾਨ ਘੋਲ ਦੇਖਿਆ ਤੁਸੀਂ ਸਾਰਿਆਂ ਨੇ, ਪਿੰਡਾਂ ਦੇ ਹੀ ਆ ਜ਼ਿਆਦਾਤਰ ਬੈਠੇ, ਸ਼ਹਿਰਾਂ ਵਾਲਿਆਂ ਨੇ ਵੀ ਦੇਖਿਆ ਹੀ ਸੀ ਕਿਸਾਨ ਘੋਲ, ਸ਼ਹਿਰਾਂ ਨੇ ਵੀ ਬੜਾ ਸਾਥ ਦਿੱਤਾ ਸੀ। ਕਿੰਨਾ ਚਿਰ ਚੱਲਿਆ ਉਹ? ਦੁਨੀਆ ਨੂੰ ਲੱਗਦਾ ਸੀ ਕਿ ਮੋਦੀ ਨੂੰ ਨਹੀਂ ਝੁਕਾਇਆ ਜਾ ਸਕਦਾ ਕਦੇ, ਇਹ ਉਹ ਬੰਦਾ ਜਿਹੜਾ ਇਹਨੂੰ ਨਹੀਂ ਕੋਈ ਰੋਕ ਟੋਕ ਸਕਦਾ। ਉਸ ਬੰਦੇ ਨੂੰ ਜਿਹੜਾ 56 ਇੰਚ ਦਾ ਸੀਨੇ ਦੇ ਦਾਅਵੇ ਕਰਦਾ ਸੀ, ਉਹਨੂੰ ਬੱਕਰੀ ਬਣਾਇਆ ਕਿ ਨਹੀਂ ਬਣਾਇਆ? ਉਹਨੇ ਆਪਦੀ ਆਪ ਐਲਾਨ ਕੀਤਾ ਕਿ ਨਹੀਂ ਕਿ ਕਾਨੂੰਨ ਵਾਪਸ? 1.5 ਸਾਲ ਕਿਸਾਨ ਬੈਠੇ ਰਹੇ ਆ। ਹੁਣ ਵੀ ਸ਼ੰਭੂ ਬਾਰਡਰ ਰੋਕਿਆ ਹੋਇਆ, ਕਿੰਨਾ ਦਿਨ, 300 ਦਿਨ ਹੋ ਗਿਆ ਉਹਨਾਂ ਨੂੰ ਬੈਠਿਆਂ ਨੂੰ। ਕਿੰਨੇ ਕਿਸਾਨ ਸ਼ਹੀਦ ਹੋਏ। ਸਮਾਂ ਤਾਂ ਲੱਗ ਜਾਂਦਾ, ਪਰ ਲੀਹ ਪਾਉਣੀ ਜ਼ਰੂਰੀ ਹੁੰਦੀ ਆ ਉਸ ਤਰ੍ਹਾਂ ਦੀ। ਕੱਲ ਚੰਡੀਗੜ੍ਹ 'ਚ ਫੇਰ ਕਿਸਾਨ ਇਕੱਠੇ ਹੋਏ ਆ। ਇਹ ਤਾਂ ਇਹ ਜ਼ਰੂਰਤ ਚੋਂ ਨਿਕਲਦੇ ਆ ਧਰਨੇ, ਸ਼ੌਕ ਚੋਂ ਨਹੀਂ ਨਿਕਲਦੇ। ਨਹੀਂ ਤਾਂ ਕੀ ਲੋੜ ਆ ਕਿਹਨੂੰ ਖੱਜਲ ਹੋਣ ਦੀ ਅੱਧੀ ਰਾਤ ਨੂੰ ਇੱਥੇ ਆ ਕੇ? ਕੋਈ ਲਾਇਬ੍ਰੇਰੀ ਚੋਂ ਉੱਠ ਕੇ ਆਇਆ ਹੋਣਾ, ਕੋਈ ਕਮਰੇ ਚੋਂ ਉੱਠ ਕੇ ਆਇਆ, ਤੋ ਇਹ ਕੋਈ ਸ਼ੌਕ ਨਹੀਂ ਹੈਗਾ। ਇਸ ਲਈ ਪਾਣੀ ਤਾਂ ਆਪਣਾ ਆ ਗਿਆ ਹੈਗਾ। ਅੱਜ ਦਾ ਧਰਨਾ ਤਾਂ ਆਪਾਂ ਵਕਤੀ ਤੌਰ ਤੇ ਪੋਸਟਪੋਨ ਕਰਾਂਗੇ, ਇਹਨੂੰ ਰੱਦ ਤਾਂ ਨਹੀਂ ਅਸੀਂ ਕਰਦੇ। ਇਹ ਨਹੀਂ ਪਤਾ ਕਿ ਕੱਲ ਨੂੰ ਦਿਨੇ ਦੁਬਾਰੇ ਝੱਟ ਦੇਖਣਾ ਪੈ ਜੇ, ਇਹ ਨਹੀਂ ਪਤਾ ਪਰਸੋਂ ਨੂੰ ਕਿ ਚੌਥੇ ਨੂੰ। ਪਰ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਤੀ ਕਿ ਇੱਕ ਹਫ਼ਤਾ ਅੱਜ ਅਸੀਂ ਇੱਕ ਮੈਮੋਰੰਡਮ ਸੀਐਮ ਨੂੰ, ਗਵਰਨਰ ਨੂੰ, ਗਵਰਨਰ ਆਪਣਾ ਚਾਂਸਲਰ ਹੁੰਦਾ, ਵਾਈਸ ਚਾਂਸਲਰ ਦੇ ਉੱਪਰ ਗਵਰਨਰ ਹੁੰਦਾ, ਗਵਰਨਰ ਨੂੰ, ਮੁੱਖ ਮੰਤਰੀ ਨੂੰ ਤੇ ਸਿੱਖਿਆ ਮੰਤਰੀ ਨੂੰ ਇੱਕ ਮੈਮੋਰੰਡਮ ਭੇਜ ਦਿੱਤਾ ਹੈਗਾ। ਉਹਦੇ 'ਚ ਅਸੀਂ ਇਹ ਗੱਲ ਕੀਤੀ ਆ ਕਿ ਜਾਂ ਤਾਂ ਸਾਡਾ ਵੀਸੀ 2 ਦਿਨ ਇੱਥੇ ਬੈਠਿਆ ਕਰੇ ਆ, ਤਾਂ ਕਿ ਸਾਡੇ ਆ ਕੰਮ ਨਾ ਰੁਕਣ।
ਉਹ ਕਹਿ ਦਿੰਦੇ ਆ ਜੀ ਫਲਾਣੇ ਦੇ ਸਾਈਨ ਰਹਿ ਗਏ। ਹੁਣ ਮੋਟਰ ਦਾ ਟੈਂਡਰ ਭਰਿਆ ਹੋਇਆ, ਮੋਟਰ ਖਰੀਦਣ ਦਾ ਟੈਂਡਰ ਭਰਿਆ ਹੋਇਆ। ਇੱਕ ਤੁਹਾਨੂੰ ਹਾਸੇ ਵਾਲੀ ਗੱਲ ਦੱਸਦਾ, ਆ ਜਿਹੜੀਆਂ ਲਾਈਟਾਂ ਲੱਗੀਆਂ, ਸਟਰੀਟ ਲਾਈਟਾਂ, ਇਹ ਖਰਾਬ ਹੋ ਗਈਆਂ ਯੂਨੀਵਰਸਿਟੀ 'ਚ ਤੇ ਇਹਨਾਂ ਦੀ ਰਿਪੇਅਰ ਕਰਾਉਣੀ ਸੀ। ਧਰਨਾ ਲੱਗਿਆ ਸੀ, ਇਹਨਾਂ ਨੂੰ ਪੈਸੇ ਸਾਰਾ ਪੁੱਛਦੇ ਰਹੇ। ਇਹ ਕਹਿੰਦੇ ਵੀ ਪੌੜੀ ਨਹੀਂ ਹੈਗੀ ਯੂਨੀਵਰਸਿਟੀ ਕੋਲੇ ਜਿਹੜੀ ਲਾਈਟ ਨਾਲ ਲੱਗਣੀ ਹੈ। ਉਹ ਪੌੜੀ ਆਪਦੇ ਆਪ 'ਚ ਚੁਟਕਲਾ ਬਣ ਗਈ, ਉਹਦੀ ਕਹਾਣੀਆਂ ਬਣ ਗਈਆਂ ਉਹਦੀਆਂ। ਉਹ ਪੌੜੀ 2 ਸਾਲਾਂ 'ਚ ਖਰੀਦੀ ਗਈ ਆ ਕੇ। ਉਹ ਪੌੜੀ ਦੇ ਚੁਟਕਲੇ ਚੱਲਦੇ ਆ ਇੱਥੇ। ਇਸ ਲਈ ਇੱਕ ਹਫ਼ਤਾ ਇੱਥੋਂ ਅਸੀਂ ਵੇਟ ਕਰਨੀ ਹੈ। 11 ਤਰੀਕ ਦਾ ਸੱਦਾ ਹੈਗਾ ਇਕੱਠ ਦਾ, ਉਹਦੇ 'ਚ ਸਾਰਿਆਂ ਨੇ ਆਉਣਾ। ਜੇ ਉਹ ਮਸਲਾ ਹੱਲ ਨਾ ਹੋਇਆ ਤਾਂ ਪੰਜਾਬ ਸਰਕਾਰ ਨੂੰ ਇੱਕ ਗੱਲ ਬਿਲਕੁਲ ਪਤਾ, ਉਹਨਾਂ ਨੂੰ ਮੋਰਚਾ ਇਹ ਮਹਿੰਗਾ ਪਿਆ ਸੀ ਪਹਿਲਾਂ ਬਹੁਤ। ਫਿਰ ਇਹਨਾਂ ਦਾ ਮੰਤਰੀ, 4-5 ਮੰਤਰੀ ਇੱਥੇ ਗੋਡਣੀਆਂ ਹੋ ਕੇ ਮਿੰਨਤਾਂ ਕਰਕੇ ਗਏ ਸੀ। ਇਹ ਦੁਬਾਰੇ ਚੱਲੂਗਾ ਕੰਮ ਫਿਰ। ਇਸ ਲਈ ਅੱਜ ਵਾਲਾ ਜਿਹੜਾ ਹੋਇਆ ਤੁਹਾਡੀ ਬਦੌਲਤ ਹੋਇਆ, ਜਿਹੜਾ ਤੁਸੀਂ ਨਿਕਲ ਕੇ ਆਏ। ਜਦੋਂ ਝੰਡੇ 'ਚ ਡੰਡਾ ਪਾ ਕੇ ਨਾਅਰਾ ਮਾਰ ਕੇ ਬਾਹਰ ਆਉਣੇ ਹੋ, ਉਦੋਂ ਇਹਨਾਂ ਨੂੰ ਭਾਜੜ ਪੈ ਜਾਂਦੀ ਹੈ, ਤਾਂ ਹੋਇਆ ਇਹ ਕੰਮ। ਜੇ ਹੁਣ ਵੀ ਅਣਗਹਿਲੀ ਕਰਨਗੇ, ਇੱਕ ਅਸੀਂ ਹੋਰ ਕਰਨਾ ਕਿ ਅੱਜ ਤਾਂ ਆ ਗਿਆ ਪਾਣੀ, ਮੰਨ ਲਓ ਤੜਕੇ ਨੂੰ ਫੇਰ ਨਾ ਆਇਆ, ਤੁਹਾਡੇ ਮਨਾਂ 'ਚ ਤਾਂ ਜਾਊਗਾ ਕਿ ਇਹ ਕੀ ਹੋ ਗਿਆ ਫੇਰ। ਜੇ ਵੱਧ ਤੋਂ ਵੱਧ ਕੱਲ੍ਹ ਦੁਪਹਿਰ ਤੱਕ ਫੇਰ ਬੰਦ ਹੋ ਗਿਆ, ਇਹਦੀ ਜ਼ਿੰਮੇਵਾਰੀ ਇੱਥੇ ਸਾਡੇ 4 ਵਾਰਡਨ ਖੜੇ ਆ। ਹੁਣ ਇਹਨਾਂ ਨੇ ਡੀਲ ਕੀਤਾ ਨਾ ਸਾਡੇ ਨਾਲ ਆ ਕੇ, ਤੇ ਜ਼ਿੰਮੇਵਾਰੀ ਇਹਨਾਂ ਦੀ ਆ। ਇਹ ਨਹੀਂ ਹੋਊਗਾ ਕਿ ਤੁਸੀਂ ਫਿਰ ਐਂ ਕਰਕੇ ਕਹਿ ਦੋਗੇ ਵੀ ਹੁਣ ਸਾਡਾ ਨਹੀਂ ਹੈਗਾ, ਫਿਰ ਭਾਈ ਸਾਹਿਬ ਤੁਹਾਨੂੰ ਸੇਕ ਝੱਲਣਾ ਪੈਣਾ। ਦੂਜਾ, ਮੋਟਰ ਜਿਹੜੀ ਹੈਗੀ ਆ ਉੱਥੇ ਜਾਂ ਤਾਂ ਮੋਟਰ ਦੀ ਰਿਪੇਅਰ ਹੋਣੀ ਆ ਜਾਂ ਮੋਟਰ ਨਵੀਂ ਪੈਣੀ ਆ, ਉਹ ਕੱਲ੍ਹ ਕੱਲ੍ਹ ਚੱਲਦੀ ਠੀਕ ਕਰਾਉਣ। ਇਹ ਦੋ ਗੱਲਾਂ। ਪਾਣੀ ਹੁਣ ਆ ਗਿਆ, ਇਸ ਕਰਕੇ ਅਸੀਂ ਇੱਥੋਂ ਪ੍ਰੋਟੈਸਟ ਕੰਪਲੀਟ ਕਰਦੇ ਆ, ਪਰ ਇਹ ਗੱਲ ਦੀ ਸ਼ੋਰਟੀ ਲੈ ਕੇ ਜਾਵਾਂਗੇ ਹੁਣ ਆਪਾਂ। ਤੇ 11 ਤਰੀਕ ਨੂੰ ਸਾਰਿਆਂ ਨੇ ਆਪਾਂ ਉਸ ਇਕੱਠ ਦਾ ਹਿੱਸਾ ਬਣਨਾ। ਸੋ ਮੇਰੇ ਵੱਲੋਂ ਸਾਥੀਓ ਇੰਨੀਆਂ ਹੀ ਗੱਲਾਂ। ਇੱਕ ਤੁਹਾਨੂੰ ਬੇਨਤੀ ਆ ਕਿ ਪਿਛਲੇ 10-12 ਸਾਲਾਂ 'ਚ ਪੰਜਾਬੀ ਯੂਨੀਵਰਸਿਟੀ 'ਚ ਕਦੇ ਨਸ਼ਾ ਨਹੀਂ ਆਇਆ। ਇੱਥੇ ਅਸੀਂ ਕਦੇ ਨਸ਼ੇ ਵਾਲੀਆਂ ਲੜਾਈਆਂ ਨਹੀਂ ਦੇਖੀਆਂ। ਇਹਦੇ 'ਚ ਤੁਹਾਨੂੰ ਸਾਰਿਆਂ ਨੂੰ ਸਾਥ ਦੇਣਾ ਪੈਣਾ। ਹੁਣ ਇਹ ਸਾਡੇ ਕੋਲੇ ਖਬਰਾਂ ਆਉਣ ਲੱਗ ਗਈਆਂ ਹੈਗੀਆਂ। ਸਾਡੇ ਹੋਸਟਲਾਂ 'ਚ ਵੀ, ਸਾਡੇ ਕੈਂਪਸ 'ਚ ਵੀ ਚੋਰੀ ਬਹੁਤ ਜ਼ਿਆਦਾ ਵੱਧ ਗਈ ਹੈ ਤੇ ਇੱਥੇ ਨਸ਼ਾ ਵਿਕਣ ਲੱਗ ਗਿਆ ਹੈਗਾ। ਅਸੀਂ ਇਹ ਗੱਲ ਕਹਿਣੇ ਆ, ਜੇ ਸਾਨੂੰ ਇਹੋ ਜਿਹਾ ਕੋਈ ਕੇਸ ਪਤਾ ਲੱਗ ਗਿਆ, ਤੁਸੀਂ ਸਾਨੂੰ ਦੱਸਣਾ।
ਤੇ ਆਪ ਵੀ ਬਈ ਪੜ੍ਹਨ ਲਿਖਣ ਆਏ ਹੋ, ਸਾਰਿਆਂ ਨੇ ਆਪਦਾ ਧਿਆਨ ਰੱਖਣਾ, ਆਪ ਵੀ ਇਹੋ ਜਿਹੇ ਪਾਸੇ ਤੁਰਨਾ ਨਹੀਂ ਕਿਸੇ ਨੇ। ਯੂਕੋ 'ਚ ਪਿਛਲੇ ਸਾਲ ਗੱਭਰੂ ਉਮਰ ਦੇ 22 ਸਾਲ ਦੇ ਮੁੰਡੇ ਦਾ ਕਤਲ ਹੋਇਆ ਦਿਨ ਦਿਹਾੜੇ। ਅਸੀਂ ਨਹੀਂ ਚਾਹੁੰਦੇ ਸਾਡਾ ਕੋਈ ਵੀਰ ਕੋਈ ਇਸ ਤਰ੍ਹਾਂ ਦੀ ਭੇਟ ਚੜ੍ਹੇ। ਜੇ ਕੋਈ ਇਸ ਤਰ੍ਹਾਂ ਦੀ ਸ਼ਿਕਾਇਤ ਤੁਹਾਡੇ ਕੋਲੇ ਆਉਂਦੀ ਆ, ਤੁਸੀਂ ਵਿਦਿਆਰਥੀ ਜਥੇਬੰਦੀਆਂ ਜਿੰਨੀਆਂ ਵੀ ਆ, ਕਿਸੇ ਨੇ ਵੀ ਧਿਆਨ 'ਚ ਲਿਆਓ ਉਹ ਗੱਲ, ਉਹ ਗੱਲ ਧਿਆਨ 'ਚ ਲੈ ਕੇ ਆਓ, ਕਿਉਂਕਿ ਇਸ ਤੇ ਪਹਿਰਾ ਦੇਣਾ ਸਾਡਾ ਜ਼ਰੂਰੀ ਆ। ਔਰ ਪਿੰਡਾਂ ਦੇ ਲੋਕ ਪਿੰਡਾਂ 'ਚ ਵੀ ਪਹਿਰਾ ਆਪ ਹੀ ਦਿੰਦੇ ਆ, ਨਹੀਂ ਤਾਂ ਇੱਥੇ ਕੁੱਤੀ ਚੋਰਾਂ ਨਾਲ ਰਲੀ ਹੋਈ ਆ, ਸਾਰਾ ਕੁਝ ਵਿਕਾਊ, ਇੱਥੇ ਵਿਕਦਾ ਕੀ ਨਹੀਂ ਹੈ। ਇਹ ਸਰਕਾਰਾਂ ਸਾਰੀਆਂ ਮੰਤਰੀ ਸੰਤਰੀ ਪੈਸਾ ਬੰਨ੍ਹਿਆ ਹੋਇਆ, ਇਹ ਚਿੱਟਾ ਚਿੱਟਾ ਜਿਹੜਾ ਸਾਰਾ ਕੁਝ ਹੈ ਇਹਨਾਂ ਦੇ ਨਾਲ ਰਲ ਕੇ ਚੱਲਦਾ, ਔਰ ਇਸ ਚੀਜ਼ ਦਾ ਯੂਨੀਵਰਸਿਟੀ 'ਚ ਖਿਆਲ ਰੱਖਣਾ ਆਪਾਂ। ਸੋ ਬਹੁਤ ਬਹੁਤ ਧੰਨਵਾਦ। ਮਸਲਾ ਤੁਸੀਂ ਸਿਰੇ ਲਵਾਇਆ, ਜਿਹੜੀ ਮੋਟਰ ਵਾਲੀ ਗੱਲ ਹੈ ਉਹ ਗੱਲ ਅਸੀਂ ਕਰਕੇ ਫਿਰ ਆਪਾਂ ਇੱਥੋਂ ਜਿਹੜਾ ਹੈਗਾ ਵਾਪਸ ਜਾਂਦੇ ਆ।